ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਹੀ ਪਿੰਡ ਆ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚੋਂ 2 ਸੂਈਆਂ ਤੇ ਇੱਕ ਗੱਭਣ ਹੈ। ਦੋਵੇਂ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਕੁਛ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਹੈ ਜੀ ਪੂਰਨ ਸਿੰਘ ਜੀ।
ਠੀਕ ਆ।
ਪਿੰਡ ਕੋਟਲੀ ਕੋਰੋਟਾਣਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
8437742909।
ਤੇ ਅਜਨਾਲੇ ਦੇ ਲਾਗੇ ਹੀ ਆ ਪਿੰਡ ਨਾ ਆਪਣਾ?
ਹਾਂਜੀ, ਨਾਲਿਓਂ 2.5 ਕਿਲੋਮੀਟਰ ਹੈ।
ਠੀਕ ਹੈ ਜੀ, ਠੀਕ ਹੈ। ਤੇ ਸ਼ੁਰੂਆਤ ਫਿਰ ਸਾਹੀਵਾਲ ਤੋਂ ਹੀ ਕਰ ਲਈਏ?
ਹਾਂਜੀ, ਸਾਹੀਵਾਲ ਤੋਂ।
ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹਨੂੰ ਵਿੱਚ 10-12 ਦਿਨ ਹੋ ਗਏ ਸੂਈ ਨੂੰ।
10-12 ਦਿਨ ਹੋ ਗਏ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਦੁੱਧ ਇਸ ਟਾਈਮ ਇਸ ਲਈ ਵਿਖਾਵਾ ਤਾਂ ਭਾਵੇਂ 20 ਕਿਲੋ ਦਾ ਕਰ ਲਓ, ਪਰ 16 ਕਿਲੋ ਠੰਡਾ ਕਰਕੇ ਹੋਊਗਾ ਇਸ ਟਾਈਮ।
ਪੱਕਾ ਦੁੱਧ ਤਿਆਰ ਜਿਹੜਾ?
ਪੱਕਾ ਤਿਆਰ, ਭਾਵੇਂ ਦੋ ਡੰਗ ਚੋਲੇ, ਭਾਵੇਂ ਤਿੰਨ ਡੰਗ ਚੋਲੇ ਇੱਥੋਂ ਆਪਣੇ ਆਣ ਤਸੱਲੀ ਕਰ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਇਹ ਕਰੀ ਜਾਊਗੀ?
ਦੁੱਧ ਚਲੋ 2-2.5 ਕਿਲੋ ਹੋਰ ਵੱਧ ਗਏ, ਤੁਹਾਨੂੰ ਪਤਾ ਪੱਠੇ ਪੁੱਠੇ ਘੱਟ ਖਾਦੇ ਨੇ ਆਣ ਕੇ।
ਅੱਛਾ।
ਇਹ ਪਿਛਲੇ ਘਰ ਦਾ ਜ਼ਿਆਦਾ ਕਰਦੀ ਥੋੜਾ ਜਿਹਾ।
ਮਤਲਬ 18-19 ਲੀਟਰ ਦੇ ਲਾਗੇ ਬੰਨੇ ਕਰ ਜਾਊਗੀ।
ਹਾਂਜੀ, ਇਹ ਛਿੱਗੀ ਹੁੰਦੀ, ਮੈਂ ਛਿੱਗੀ ਆ ਕੰਨੀਆਂ ਬਰਾਬਰ ਕਰਨੀ ਇਦਾਂ ਜੀ।
ਤੇ ਸੂਆ ਦੂਜਾ?
ਸੂਆ ਦੂਸਰਾ ਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਚੰਗਾ ਹੈ। ਤੇ ਉਸ ਤਰ੍ਹਾਂ ਠੰਡੀ ਸੀਲ ਜੇ?
ਠੰਡੀ ਠੰਡੀ, ਮੈਂ ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦਾ ਮਾੜੀ।
ਚਲੋ ਫਿਰ ਤੋਰੋ ਹਾਂ ਇੱਕ ਵਾਰ। ਮਗਰ ਵੀ ਇਹਦੇ ਵੱਛੀ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਬੱਚੇ ਤੋਂ ਬਿਨਾਂ ਖਲੋਂਦੀ ਨਹੀਂ ਆ। ਤੋਰ ਦੋ ਇੱਕ ਵਾਰੀ ਉਧਰ ਨੂੰ ਲੈ ਜਾਓ। ਆ ਜਾਓ, ਲੈ ਆਓ। ਬਾਕੀ ਸਾਹੀਵਾਲ ਗਾਂ ਹੈ, ਕਾਫੀ ਘੱਟ ਲੱਭਦੀਆਂ ਵਾ ਇਹ ਗਾਵਾਂ ਹੁਣ।
ਧਾਰਾਂ ਮਾਰਦੀ ਵਿੱਚ ਮੜੀ।
ਦਿਖਾ ਦਿਓ, ਦਿਖਾ ਦਿਓ ਚਵਾ ਇਹਦਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ। ਬਾਕੀ ਕਿੰਨਾ ਗਾਵਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ ਵਾ, ਚੰਗੀ ਫੈਟ ਵਾਲਾ ਹੁੰਦਾ ਵਾ, ਤੇ ਨਾ ਕੋਈ ਗਰਮੀ ਦਾ ਹੁੰਦਾ ਇਹਨਾਂ ਨੂੰ ਤੇ ਨਾ ਕੋਈ ਠੰਡ ਦਾ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਰੱਸੀ ਪਾ ਲੈਣੀ।
ਠੰਡੀ ਬੜੀ ਵੀਰ ਜੀ।
ਹਾਂ, ਦੇਖ ਸਕਦੇ, ਚੰਗੇ ਗੈਪ ਤੇ ਥਣ ਤੇ ਬਾਕੀ ਠੰਡੀ ਸੀਲ ਆ ਪੂਰੀ।
ਠੀਕ ਹੈ ਜੀ, ਹਾਂ ਦੇਖ ਸਕਦੇ।
ਬਾਕੀ ਭਾਵੇਂ ਜਿੰਨਾ ਚਿਰ ਮਰਜ਼ੀ ਥੱਲੇ ਬੈਠੇ ਰਹੋ।
ਠੀਕ ਹੈ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਜਿੱਡੀ ਗਾਂ ਭਾਵੇਂ 70,000 ਕਰ ਲਈ, ਪਰ ਆਪਾਂ ਜਾਇਜ਼ ਕਰਾਂਗੇ।
ਕਿੰਨੇ ਦੀ ਦੇ ਦੇਣੀ?
ਆਪਾਂ 60,000 ਚੋਂ ਮਾਨਤਾਨ ਕਰ ਦਾਂਗੇ।
ਅੱਛਾ, 60,000 ਚ ਮਾਨਤਾਨ ਕਰ ਦੋਗੇ।
ਹਾਂਜੀ, ਮਾਨਤਾਨ ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਫੋਨ ਲਾਓ ਕੋਈ ਨਹੀਂ। ਹਾਂਜੀ ਹਾਂਜੀ
ਕੋਈ ਫੋਨ ਲਾਵੇ ਜ਼ਰੂਰ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ, ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹਨੂੰ ਵੀਰ ਜੀ ਅੱਜ 20 ਦਿਨ ਸੂਈ ਨੂੰ ਹੋ ਗਏ ਜੇ।
ਅੱਛਾ
ਇਹਦਾ ਬੱਚਾ ਮਰ ਗਿਆ ਜੇ, ਆਪਣੇ ਘਰ ਹੀ ਸੂਈ ਆ ਤੇ ਬੱਚਾ ਇਹਨੇ ਮਰਿਆ ਦਿੱਤਾ, ਹੋਰ ਗੱਲ ਕੋਈ ਨਹੀਂ।
ਅੱਛਾ
ਆਪਾਂ ਤਾਂ ਵੇਚੀ ਨਹੀਂ, ਗਾਂ ਥੋੜੀ ਡਾਊਨ ਹੋ ਗਈ। ਹੁਣ ਗਾਂ ਬਿਲਕੁਲ ਹੀ ਸੈੱਟ ਆ। ਐ ਟਾਈਮ ਤੇ 15 ਕਿਲੋ ਦੁੱਧ ਦੋ ਡੰਗ ਚੋ ਕੇ ਲੈ ਜਿਹੜਾ ਮਰਜ਼ੀ ਮੇਰਾ ਵੀ।
ਅੱਛਾ, ਠੀਕ ਹੈ।
ਹਾਂਜੀ, 15 ਕਿਲੋ ਦੋ ਡੰਗ ਚੋ ਕੇ ਜਿਹੜਾ ਮਰਜ਼ੀ ਵੀ ਤਸੱਲੀ ਕਰ ਲੈ ਵੀਰ ਮੇਰਾ।
ਹੁਣ 15 ਲੀਟਰ ਤਿਆਰ ਬਿਲਕੁਲ। ਠੀਕ ਹੈ।
ਹਾਂਜੀ, ਨਾ ਮੈਂ ਵੇਚਣੀ, ਫਿਰ ਡਾਊਨ ਹੋ ਗਈ ਥੋੜੀ ਜਿਹੀ ਢਿੱਲੀ ਮੱਠੀ, ਮੈਂ ਕਿਹਾ ਅਗਲੇ ਪੈਸੇ ਖਰਚਣੇ ਫਿਰ।
ਇਹ ਆ ਫਿਰ ਤੁਸੀਂ ਉਦੋਂ ਵੇਚੀ ਨਹੀਂ ਤੇ ਫਿਰ ਘਰੇ ਰੱਖ ਲਈ। ਆਹ ਨਹੀਂ ਠੀਕ ਹੈ, ਸਹੀ ਗੱਲ ਆ ਵੀ ਅਗਲੇ ਨਾਲ ਇਹ ਆ ਵੀ ਅਗਲੇ ਨੂੰ ਦੱਸ ਕੇ ਦੋ ਜੋ ਵੀ ਹੈ ਹਨਾ।
ਹਾਂਜੀ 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 ਹਾਂਜੀ। ਹੁਣ ਐ ਬਿਲਕੁਲ ਹੀ ਕੋਈ ਰੁਪਈਏ ਦਾ ਐਬ ਨਹੀਂ ਹੈਗਾ ਚਮਾਸਾ ਜਿੰਨਾ ਵੀ।
ਠੀਕ ਹੈ।
ਹਾਂਜੀ, 15 ਕਿਲੋ ਦੋ ਡੰਗ ਚੋਲੇ ਭਾਵੇਂ ਤਿੰਨ ਡੰਗ ਚੋਲੇ ਮੇਰਾ ਵੀ।
ਤੇ 15 ਲੀਟਰ ਤਿਆਰ ਮੌਕੇ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਤੇ ਆ ਥਾਣੇ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ,
ਬਾਕੀ ਠੰਡੀ ਠੁੰਡੀ ਪੂਰੀ ਜੀ, ਭਾਵੇਂ ਇਦਾਂ ਮੇਰੇ ਥੱਲੇ ਆ ਵੇਖੋ।
ਤੇ ਹਵਾਨੇ ਤੇ ਵੀ ਨਾੜਾ ਆਪਾਂ ਦੇਖ ਸਕਦੇ ਹਾਂ ਬਰੀਕ ਬਰੀਕ ਚੰਗੀਆਂ।
ਹੈਗੀ ਵੀ ਜਰਸੀ ਜੀ। ਫੇਸ ਬਹੁਤ ਸੋਹਣਾ ਵੇਖੋ ਕਿੱਡਾ ਵਧੀਆ ਪਿਆਰਾ ਫੇਸ।
ਠੀਕ ਹੈ, ਜਰਸੀ ਕ੍ਰੋਸ ਚ ਆ। ਲੈ ਜਾ ਫਿਰ, ਲੈ ਆਓ ਜੀ। ਤੇ
ਬਾਕੀ ਇਹ ਭਾਵੇਂ ਥੱਲੇ ਜਾਣਾ ਬਾ ਦੋ ਏਦਾਂ, ਭਾਵੇਂ ਚਲੋ ਆਪਣੀ ਮਰਜ਼ੀ, ਭਾੜਾ ਪਾਉਣਾ ਪਾਓ, ਨਹੀਂ ਆਪਣੀ ਮਰਜ਼ੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਵੀਰ ਜੀ ਲਈ ਤਾਂ ਆਪਾਂ ਮਹਿੰਗੀ, ਬਾਕੀ ਹੁਣ ਆਪਾਂ ਦਾ ਮੁੱਲ ਕਰਾਂਗੇ 45,000 ਰੁਪਈਆ, ਉਹ 'ਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਰਸੀ ਗੱਭਣ ਜੇ?
ਇਹ ਗੱਬਨ ਜੀ, ਇਹ ਦੂਸਰਾ ਸੂਆ ਸੂਣੀ ਜੀ, ਜਰਸੀ ਸੀ ਪਿਓਰ ਪੰਜਾਬ ਵਾਲੀ।
ਠੀਕ ਹੈ ਜੀ।
ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ ਜੀ।
ਤੇ ਥਾਣੇ ਤੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਦੇ ਵਿੱਚ ਜਿਹੜਾ ਹਿਸਾਬ ਥਾਣਾ ਭਾਂਡਾ ਦੁੱਧ 20 ਕਿਲੋ ਵੀ ਭਰ ਸਕਦੀ, ਚੱਲ ਜ਼ਿਆਦਾ ਨਹੀਂ, 17 18 ਕਿਲੋ ਦੁੱਧ ਭਰੂਗੀ।
ਠੀਕ ਹੈ।
ਹਾਂਜੀ, ਤੇ ਦੂਸਰਾ ਸੂਣੀ ਜੀ।
ਤੇ ਸੂਆ ਕਿੰਨਾ ਇਹਦਾ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਅਜੇ ਗੱਭਣ ਆ ਤੇ ਥੱਲਿਓਂ ਤਰ੍ਹਾਂ ਚੰਗੀ ਤਿਆਰ ਹੋ ਗਈ ਆ, ਤੇ ਪਰ ਅਜੇ ਵੀ ਥੱਲਿਓਂ ਭਰ ਜੂਗੀ।
ਅਰੇ 5-4 ਦਿਨ ਲੈ ਜਾਣੇ ਹੋਰ।
ਬਾਕੀ ਸੂਣ ਤੱਕ ਥੱਲਿਓਂ ਚੰਗੀ ਫਸ ਜੂਗੀ। ਅੱਜ ਲੈ ਆਓ ਜੀ। ਜਰਸੀ ਆ ਜਿਹੜੀ ਇਹ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ 65,000 ਕਰਦੇ। ਹਾਂਜੀ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਜੱਸ ਨੂੰ?
60,000 ਦੀ ਦੇ ਦਾਂਗੇ।
ਕਰਨਾ ਮਾਣ ਤਾਨ ਵਿੱਚ ਹੋਰ?
ਕੋਈ ਨਹੀਂ, ਜੇ ਫੋਨ ਲਾਊ ਕਰ ਲਾਂਗੇ ਵੀਰ ਜੀ।
ਅੱਛਾ, ਮੌਕੇ ਤੇ ਕਰ ਦੋਗੇ।
ਹਾਂਜੀ, ਮੌਕੇ ਤੇ ਕਰਨਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬਾਕੀ ਵੀਰ ਜੀ ਸੂਈਆਂ ਸਵਾਈਆਂ ਆ, ਜਿਹੜਾ ਬੰਦਾ ਦੂਰ ਦਾ ਨਹੀਂ ਆ ਵੀਡੀਓ ਕਾਲ ਤੇ ਚਵਾ ਸਕਦਾ ਜੀ ਆਪਣਾ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਠੀਕ ਆ,
ਬਾਕੀ ਦੁੱਧ ਜਿੰਨਾ ਉਹ ਜਿੰਨਾ ਆਪਾਂ ਆਖਿਆ ਓਨਾ ਨਿਕਲੂ, ਕਿ ਪਾਈਆ ਖੰਡ ਵੱਧ ਘੱਟ ਜੇ ਉਹ ਹੋਰ ਕਹਿ ਨਹੀਂ ਸਕਦੇ।
ਠੀਕ ਆ,
ਬਾਕੀ ਦੁੱਧ ਜਿੰਨਾ ਹੈਗਾ ਓਨਾ ਨਿਕਲੂ ਪੂਰਾ।
ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ, ਇੱਥੋਂ ਹੀ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।